ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਇੱਥੇ ਪਹੁੰਚ ਚੁੱਕੇ ਆ, ਉਹਨਾਂ ਦੇ ਪਿਤਾ ਜੀ। ਸੋ ਉਹਨਾਂ ਨਾਲ ਦੋ ਗੱਲਾਂ ਕਰਾਂਗੇ ਜ਼ਰੂਰ।
ਕਹਿੰਦੇ ਬੱਸਾਂ ਵਿੱਚ ਵੀ ਰੋਕਿਆ ਜਾ ਰਿਹਾ।
ਰੋਕ ਸਾਰੇ ਚੈੱਕ ਕਰ ਰਹੇ ਹਰੇ ਗੱਡੀਆਂ 'ਚ ਬੜੀ ਮੁਸ਼ਕਲ ਨਾਲ ਇੱਥੇ ਪਹੁੰਚਣ ਬੜੇ, ਇਸ ਕਰਕੇ ਬਹੁਤ।
ਅੱਜ ਦਾ ਜੋ ਹਾਲਾਤ ਬਣੇ ਹੋਏ ਆ, ਜਿਹੜੇ ਪੰਜਾਬੀ ਨੌਜਵਾਨਾਂ ਨੂੰ ਚੱਕਿਆ ਜਾ ਰਿਹਾ ਆ, ਜਦਕਿ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਜਿਹੜੇ ਆ ਉਹ ਇਕੱਠ ਕਰਕੇ ਬੈਠੇ, ਨੂੰ ਕਿੱਦਾਂ ਦੇਖਦੇ ਹੋ?
ਇਹਦੇ 'ਚ ਪੰਜਾਬ ਨਾਲ ਤਾਂ ਸ਼ੁਰੂ ਤੋਂ ਧੱਕਾ ਕਰਨ ਵਾਸਤੇ ਸਰਕਾਰਾਂ ਵੀ ਤਿਆਰ ਆ, ਸਾਰੇ ਸਾਡੇ ਮੁਲਾਜ਼ਮ ਵੀ ਇਸ ਚੀਜ਼ ਨੂੰ ਦੇਖਦੇ ਨੇ ਕਿ ਇਹ ਲੜਾਈ ਕਿਹਦੀ ਆ। ਇਹ ਮਨੁੱਖਤਾ ਦੀ ਲੜਾਈ ਆ, ਇਹ ਕਿਸੇ ਕਿਸੇ ਹਿੰਦੂ, ਮੁਸਲਮ, ਸਿੱਖ ਦੀ ਕੋਈ ਨਹੀਂ ਮਸਲਾ। ਇਹ ਤੇ ਮਨੁੱਖਤਾ ਦੇ ਭਲੇ ਵਾਸਤੇ ਹੀ ਸਾਰਾ ਕੁਝ ਲੋਕ ਇਕੱਠੇ ਹੋ ਰਹੇ ਆ ਤੇ ਉਹਨਾਂ ਨੂੰ ਸਗੋਂ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਵੱਧ ਤੋਂ ਵੱਧ। ਤੇ ਲੋਕਾਂ ਨੂੰ ਰੋਕਿਆ ਜਾ ਰਿਹਾ, ਜੋ ਲੋਕਾਂ ਨੂੰ ਜ਼ਹਿਰ ਵੰਡਿਆ ਜਾ ਰਿਹਾ, ਉਹਦੇ ਵਾਸਤੇ ਲੋਕ ਇਕੱਠੇ ਹੋ ਰਹੇ ਕਿ ਸਾਡੇ ਹੋਂਦ ਦਾ ਸਵਾਲ ਆ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕਿੱਦਾਂ ਬਚਾਵਾਂਗੇ ਜੇ ਇਹੋ ਹਾਲਾਤ ਰਹੇ ਤੇ।
ਬਿਲਕੁਲ ਜੀ, ਵੱਡੇ ਸਵਾਲ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਦਾ ਸਵਾਲ ਆ।
ਗੁਰਦੁਆਰੇ ਨਹੀਂ ਰੋਕ ਸਕਦੇ ਨਹੀਂ, ਗੁਰੂ ਘਰੋਂ ਨਾ ਰੋਕੋ। ਬਾਈ ਖਾਲਸਾ ਵੀ ਫਤਿਹ ਜੀ। ਗੁਰੂ ਘਰੋਂ ਨਾ ਰੋਕੋ ਜੀ ਤੁਸੀਂ।
ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਜ਼ਿਆਦਾ ਇੱਥੋਂ ਡਿਸਪਰਸ ਕਰ ਤੋਂ ਨਹੀਂ ਕਰਨਾ।
ਸਰ ਜੀ, ਅਸੀਂ ਤਾਂ ਬਹੁਤ ਪਿੱਛੇ ਖੜੇ ਆ ਆਪ।
ਮੇਰੇ ਵੀਰ, ਜ਼ਿਆਦਾ ਇਹਨੂੰ ਡਿਸਪਰਸ ਕਰਦੀ ਹੈ।
ਚਲੋ ਅਸੀਂ ਗੁਰਦੁਆਰਾ ਸਾਹਿਬ ਹੋ ਜਾਓ ਜੀ ਕੇਰਾਂ ਹਾਂ, ਹਾਂ, ਗੁਰਦੁਆਰੇ ਹੋ ਜਾਓ।
ਅੰਦਰ ਚੱਲ ਜਾਓ। ਗੁਰਦੁਆਰੇ ਬੈਠੋ ਜੀ।
ਸਾਡੇ ਨਾਲ ਗੁਰਪ੍ਰੀਤ ਸਿੰਘ ਸਾਹੀ ਨੇ। ਸਾਹੀ, ਸਤਿ ਸ਼੍ਰੀ ਅਕਾਲ ਜੀ। ਸਰ, ਦੂਜੇ ਪਾਸੇ ਪਤਾ ਲੱਗ ਰਿਹਾ ਆ ਮੀਡੀਆ ਦੇ ਥਰੂ ਹੀ ਕਿ ਪ੍ਰਵਾਸੀਆਂ ਨੇ ਬਹੁਤ ਵੱਡੇ ਇਕੱਠ ਕੀਤੇ ਹੋਏ ਆ, ਉੱਥੇ ਕੋਈ ਰੋਕਥਾਮ ਨਹੀਂ ਹੋ ਰਹੀ, ਕੋਈ ਨਹੀਂ।
ਮੈਨੂੰ ਉਧਰ ਜਿਹਦੀ ਡਿਊਟੀ ਉਧਰ ਹੋਏਗੀ ਉਧਰ ਹੋਏਗੀ, ਸਾਡੀ ਡਿਊਟੀ ਇੱਧਰ ਹੈ।
ਪਰ ਵੱਡੇ ਸਵਾਲ
ਅਸੀਂ ਤੇ ਸ਼ਾਂਤੀ ਚਾਹੁੰਦੇ ਆ, ਉਧਰ ਵੀ ਸ਼ਾਂਤੀ ਚਾਹੁੰਦੇ ਆ।
ਸਰ, ਸਵਾਲ ਇਹ ਆ ਕਿ ਸ਼ਾਂਤੀ ਆ, ਕੋਈ ਦੰਗਾ ਨਹੀਂ ਹੋ ਰਿਹਾ। ਖੜੇ ਗੁਰੂ ਘਰ ਦੇ ਮੂਹਰੇ, ਦੇਖੋ ਹੱਥਾਂ ਦੇ ਵਿੱਚ ਤਖਤੀਆਂ ਲਈਆਂ ਹੋਈਆਂ ਆ। ਹਾਂਜੀ ਹਾਂਜੀ।
ਟ੍ਰੈਫਿਕ ਹੁੰਦੀ, ਸਾਰੇ ਇੱਧਰ ਆ ਰਹੇ ਆ ਬਾਰ-ਬਾਰ।
ਟ੍ਰੈਫਿਕ ਤੋਂ ਸਾਈਡ ਰਹੂਗੇ।
ਕੋਈ ਗੱਲ ਨਹੀਂ, ਜੋ ਕਾਨੂੰਨ ਸਾਰਿਆਂ ਲਈ ਸੇਮ ਹੈ, ਉਹਨਾਂ ਲਈ ਵੀ ਸੇਮ ਹੈ, ਇਹਨਾਂ ਲਈ ਵੀ ਸੇਮ।
ਸ਼ਾਹੀ ਸਾਹਿਬ ਦਾ ਕਹਿਣਾ ਕਾਨੂੰਨ ਸਾਰਿਆਂ ਲਈ ਸੇਮ ਆ। ਦੂਜੇ ਪਾਸੇ ਕਹਿੰਦੇ ਜਿਹਨਾਂ ਦੀ ਡਿਊਟੀ ਹੋਊਗੀ ਉਹ ਉਹਨਾਂ ਨੂੰ ਪਤਾ ਹੋਊਗਾ, ਪਰ ਇੱਥੇ ਮੇਰੀ ਡਿਊਟੀ ਆ ਤੇ ਮੈਂ ਟ੍ਰੈਫਿਕ ਜਾਮ ਨਹੀਂ ਹੋਣ ਦੇਣਾ। ਸੋ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਆ ਕੇ ਖੜਾ ਹੋ ਗਿਆ ਆ। ਬੜੇ ਆਰਾਮ ਨਾਲ ਪੀਸਫੁਲੀ ਤਰੀਕੇ ਦੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ। ਗੁਰੂ ਘਰ ਦੇ ਬਿਲਕੁਲ ਬਾਹਰ ਖੜੇ ਆ, ਹੱਥਾਂ ਦੇ ਤਖਤੀਆਂ ਲਈਆਂ ਹੋਈਆਂ, ਬੱਚੇ ਹੋ ਰਹੇ ਅਪੰਗ, ਬੰਦ ਕਰੋ ਨਦੀਆਂ ਵਿੱਚ ਪਾਉਣਾ ਗੰਦ। ਸੋ ਵੱਡੇ ਸਵਾਲ ਨੇ, ਇਹ ਪਾਣੀ ਕੁਦਰਤੀ ਸਰੋਤ ਆ। ਅੱਜ ਕੁਦਰਤੀ ਸਰੋਤ ਮੰਤਰੀ ਜਿਹੜਾ ਗੂੜ੍ਹੀ ਨੀਂਦ ਸੁੱਤਾ ਪਿਆ ਆ, ਉਹਨੂੰ ਜਾਗਣ ਦੀ ਲੋੜ ਆ, ਪੰਜਾਬ ਸਰਕਾਰ ਨੂੰ ਜਾਗਣ ਦੀ ਲੋੜ ਆ। ਸਰਕਾਰ ਬਣਨ ਤੋਂ ਪਹਿਲਾਂ ਵੱਡੀਆਂ ਵੱਡੇ ਦਾਅਵੇ ਕਰਨ ਵਾਲੇ, ਵੱਡੀਆਂ ਗੱਲਾਂ ਕਰਨ ਵਾਲੇ ਭਗਵੰਤ ਸਿੰਘ ਮਾਨ ਨੂੰ ਜਾਗਣ ਦੀ ਲੋੜ ਆ ਕਿ ਜਿਹੜੇ ਬੁੱਢੇ ਨਾਲੇ ਦੀ ਤੁਸੀਂ ਗੱਲ ਕਰਦੇ ਸੀ, ਉਹ ਬੁੱਢਾ ਦਰਿਆ ਅੱਜ ਨਾਲੇ 'ਚ ਬਦਲ ਗਿਆ। ਉਹਦੀਆਂ ਗੱਲਾਂ ਤੁਸੀਂ ਕਰਦੇ ਸੀ ਸਟੇਜਾਂ ਤੋਂ, ਉਹਨੂੰ ਜ਼ਰੂਰ ਸਾਫ਼ ਕਰਾਓ ਤਾਂ ਕਿ ਜਿਹੜਾ ਆਮ ਬੰਦੇ ਨੂੰ ਸਾਫ਼ ਪਾਣੀ ਮਿਲ ਸਕੇ।
ਤੇ ਪ੍ਰਸ਼ਾਸਨ ਵੱਡੀ ਕਾਰਵਾਈ ਕਰਦਾ ਹੋਇਆ ਆ ਕੇ ਇੱਥੇ ਖੜਾ ਆ। ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਲਾਠੀਆਂ ਲੈ ਕੇ ਖੜੇ ਨੇ। ਇੱਥੇ ਸਾਡੀਆਂ ਮਾਤਾਵਾਂ ਭੈਣਾਂ ਵੀ ਪਹੁੰਚੀਆਂ ਨੇ, ਜਿਹੜੀਆਂ ਕਿ ਬਿਲਕੁਲ ਪੀਸਫੁਲੀ ਪ੍ਰੋਟੈਸਟ ਕਰ ਰਹੀਆਂ ਨੇ।
ਤੇ ਹੋ ਸਕਦਾ ਹੈਗਾ ਸਾਡਾ ਕੋਈ ਨੁਕਸਾਨ ਵੀ ਹੋ ਜਾਏ, ਅਸੀਂ ਉਸ ਨੁਕਸਾਨ ਨੂੰ ਝੱਲਣ ਲਈ ਤਿਆਰ ਹੈਗੇ ਆ।
ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਫਾਦਰ ਸਾਹਿਬ ਆ, ਉਹਨਾਂ ਦੇ ਪਿਤਾ ਜੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਅਰੈਸਟ ਕਰਨ ਪਹੁੰਚੀ ਆ ਪੁਲਿਸ।
ਪ੍ਰਸ਼ਾਸਨ ਦੇ ਵੱਲੋਂ ਜਿਵੇਂ ਵੀ ਕੋਈ ਜਥੇਬੰਦੀਆਂ ਦੇ ਲੋਕ ਆ ਰਹੇ ਹੈਗੇ ਆ, ਲੋਕਾਂ ਦਾ ਜਿੱਥੇ ਇਕੱਠ ਹੋ ਰਿਹਾ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ।
ਨਹੀਂ, ਪਰ ਉਹ ਸੰਗਤ ਨੇ ਇਕੱਠੀ ਹੋਣਾ ਸੀ ਜੀ, ਕੋਈ ਚੰਗੇ ਕੋਜ਼ ਲਈ ਹੈ, ਕੋਈ ਗਲਤ ਤਾਂ
ਕੋਈ ਜਾਂ ਤਾਂ ਹੋਣਾ ਕਿ ਸਾਡਾ ਕੋਈ ਪਰਸਨਲ ਮਾਮਲਾ ਸੀ ਤੇ ਮਨੁੱਖਤਾ ਦੇ ਭਲੇ ਆਪਣੀ
ਵੇਖੋ ਜੀ, ਆਪਣੇ ਬੱਚੇ ਬਚਾਉਣ ਵਾਸਤੇ, ਬੱਚੇ ਬਚਾਉਣ ਵਾਸਤੇ ਤੁਰੇ ਆ।
ਅਸੀਂ ਵੀ ਸਾਰੇ
ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰਕੇ ਸਭ ਕੁਝ ਕਰਨ ਦੇ ਆ।
ਆ ਜਾਓ।
ਅਸੀਂ ਤੁਹਾਡੀ ਹਾਂ।
ਫਿਰ ਆ ਜਾਓ, ਫਿਰ ਆ ਜਾਓ ਸਾਡੇ ਨਾਲ ਕੰਪਰੋਮਾਈਜ਼।
ਹਾਂਜੀ, ਹਾਂ, ਕੋਈ ਨਹੀਂ ਖਲੋਤਾ ਇੱਥੇ, ਕੋਈ ਕੋਈ ਰੋਡ ਨਹੀਂ ਜਾਮ ਨਹੀਂ,
ਨਹੀਂ ਨਹੀਂ ਖਲੋਣਾ ਨਾ, ਚੱਲ ਜਾਓ ਬੰਦੇ, ਚੱਲ ਜਾਓ। ਮੈਂ ਤਾਂ ਕਹਿੰਦਾ ਗੁਰਦੁਆਰਾ ਸਾਹਿਬ ਬੈਠੋ ਜੀ, ਸਦਕੇ ਬੈਠੋ, ਲੰਗਰ
ਅੰਦਰ ਅਸੀਂ ਲੰਗਰ ਛਕਣ ਵਾਸਤੇ ਆਏ ਇੱਥੇ? ਨਹੀਂ, ਅਸੀਂ ਲੰਗਰ ਛਕਣ ਵਾਸਤੇ ਘਰ ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਕਿੱਦਾਂ ਆ ਜਾਈਏ?
ਤੁਹਾਡਾ ਫਿਰ ਆ ਜਾਓ, ਫਿਰ ਅਸੀਂ ਸਾਡੇ ਨਾਲ।
ਅਸੀਂ ਆਪਣੇ ਲੋਕਾਂ ਦੇ ਅਹ,
ਸਾਡੀ ਸੰਗਤ ਆਉਣੀ, ਸੰਗਤ ਇਕੱਠੀ ਹੋਣ ਦੋ ਤੁਸੀਂ ਸੰਗਤ ਨੂੰ ਰਾਜ ਆ ਰਾਜ ਬੱਸਾਂ 'ਚ ਕਿੰਨਾ ਤੰਗ ਕਰਨ ਡਏ ਆ।
ਨਹੀਂ ਹੋਣ ਦੇਣੀ ਨਾ, ਹੋਣ ਦੇਣਾ।
ਸਾਡੀ
ਸਾਡੀ ਤੁਸੀਂ ਆਵਾਜ਼ ਨੂੰ ਵੀ ਵੀ ਨਹੀਂ ਦੇ ਰਹੇ ਸਾਡੇ ਨਾਲ ਜ਼ੁਲਮ ਕਰਕੇ।
ਨਹੀਂ ਨਹੀਂ, ਕੋਈ ਨਹੀਂ ਦੱਬ ਰਿਹਾ। ਤੁਹਾਡੀ ਆਵਾਜ਼ ਹੋ ਗਿਆ ਜਿਹੜੀ ਆਵਾਜ਼ ਆਣੀ ਸੀ।
ਕਾਹਦਾ ਲੋਕਤੰਤਰ ਹੈ ਤੁਸੀਂ ਜਿਹੜਾ
ਨਹੀਂ ਆਏ ਨੇ, ਕੋਈ ਨਹੀਂ, ਇੱਥੇ ਕਦੇ ਆਏ ਨੇ।
ਸਾਹਿਬ ਜਿਵੇਂ ਕਹਿ ਰਹੇ ਨੇ, ਇੰਨੇ ਪਿਆਰ ਦੇ ਨਾਲ ਤੁਹਾਨੂੰ
ਹਾਂ, ਕੋਈ ਨਹੀਂ ਅਸੀਂ ਇੱਥੇ ਕੋਈ ਰਹੋ ਨਾ, ਕੋਈ ਮੁਸ਼ਕਲ ਨਹੀਂ ਹੈ। ਹਾਂ,
ਆ ਜਾਓ, ਪਲੀਜ਼ ਆ ਜਾਓ।
ਸਿਆਣੇ ਬੰਦੇ ਨੇ, ਕੋਈ ਗਲਤ
ਕੋਈ ਵੇਖੋ, ਆਪਣੀ ਜ਼ਿੰਮੇਵਾਰੀ ਸਾਂਭਣ ਡਏ ਹੋ। ਇੱਕ ਐਮਪੀ ਦੇ ਫਾਦਰ ਸਾਹਿਬ ਆ।
ਮੁਫਜਲ ਬੰਦੇ ਨੇ, ਸਾਰੀ ਸੰਗਤ ਦੇ ਵਿੱਚ ਇਦਾਂ ਨਹੀਂ ਕਰਦੇ।
ਮੈਂ ਵੀ ਤੁਹਾਨੂੰ ਕੁਝ ਨਹੀਂ,
ਹਾਂ, ਕੋਈ ਗਲਤ ਨਹੀਂ ਕਿਸੇ ਨਾਲ, ਕੋਈ ਗੱਲ ਨਹੀਂ ਕਰੋ, ਕੋਈ ਗਲਤ ਨਹੀਂ ਕਰੋ।
ਚੰਗਾ ਵਚਨ ਬੋਲ ਰਹੇ ਆ, ਕੁਝ
ਆ ਜਾਓ, ਤੁਸੀਂ ਆ ਜਾਓ, ਜਾਂ ਤਾਂ ਆ ਜਾਓ।
ਆਏ ਨੇ, ਕੋਈ ਨਹੀਂ, ਅੰਦਰ ਹੋਏ ਨੇ।
ਨਹੀਂ, ਜਾਂ ਤਾਂ ਬੱਸਾਂ ਦੇ ਆਵਾਜ਼ ਫਿਰ ਵੀ ਜਾਂ ਤਾਂ ਸਾਡੇ ਨਾਲ ਆ ਜਾਓ ਜਾਂ ਅੰਦਰ ਚੱਲ ਜਾਓ, ਜੋ ਤੁਹਾਡਾ ਮਨ।
ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ ਆ, ਅਰੈਸਟ ਪੈਣ ਲੱਗ ਪਏ ਆ, ਬੀਬੀਆਂ ਨੂੰ ਵੀ ਅਰੈਸਟ ਕੀਤਾ ਜਾ ਰਿਹਾ ਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਅਰੈਸਟ ਕੀਤਾ ਜਾ ਰਿਹਾ ਆ। ਸੋ ਗੱਡੀ ਦੇ ਵਿੱਚ ਬਹੁਤ ਸਾਰੇ ਪੁਲਿਸ ਮੁਲਾਜ਼ਮ ਹੋਰ ਆਏ ਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਆ ਲੁਧਿਆਣੇ ਸ਼ਹਿਰ ਤੋਂ, ਵੇਰਕਾ ਮਿਲਕ ਪਲਾਂਟ ਤੋਂ। ਸੋ ਇਹ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਪੀਸਫੁਲ।
ਇਹ ਤਾਂ ਕੋਈ ਤਰੀਕਾ ਹੀ ਨਹੀਂ ਹੋਇਆ, ਤੁਸੀਂ ਖਿੱਚਣ ਹੀ ਲੱਗ ਗਏ।
ਕੀ ਕਹਿਣਾ ਚਾਹੋਗੇ?
ਇਹ ਤਾਂ ਕੋਈ ਤਰੀਕਾ ਨਹੀਂ ਹੋਇਆ ਨਾ ਕਿ ਪੀਸਫੁਲੀ ਅੰਨਾ ਹਜ਼ਾਰੇ ਨੇ ਕੀਤਾ, ਉੱਥੇ ਤਾਂ ਕਿਸੇ ਨੇ ਕਿਸੇ ਨੂੰ ਰੋਕਿਆ ਨਹੀਂ।
ਜਾਂ ਤਾਂ ਚਲੇ ਜਾਓ ਜਾਂ ਬੱਸ 'ਚ ਬਹਿ ਜਾਓ, ਪਲੀਜ਼ ਰਿਕੁਐਸਟ ਹੈ ਬੇਨਤੀ ਸਾਡੀ।
ਨਹੀਂ, ਦੇਖੋ, ਮੇਰੀ ਗੱਲ ਸੁਣੋ ਸਰ, ਮੇਰੀ ਵੀ ਰਿਕੁਐਸਟ।
ਲੈ ਜਾ ਜਾ, ਬੇਟੇ ਬਿਠਾਓ ਬੇਟਾ ਇਹਨਾਂ ਨੂੰ, ਬੇਟਾ ਬਿਠਾਓ ਇਹਨਾਂ ਨੂੰ।
ਠੀਕ ਹੈ, ਮੈਂ ਤੁਹਾਡੀ ਗੱਲ
ਰਿਕੁਐਸਟ ਹੋ ਗਿਆ, ਤੁਹਾਡਾ ਸਟੇਸ਼ਨ ਹੋ ਗਿਆ, ਮੈਸੇਜ ਚਲੇ ਗਿਆ, ਪਲੀਜ਼।
ਮੈਸੇਜ
ਜਿਹੜਾ ਤੁਹਾਡਾ ਮੈਸੇਜ ਆਣਾ ਹੀ ਚਲੇ ਗਿਆ।
ਮੈਸੇਜ ਇਹ ਤਾਂ ਗੱਲ ਗਲਤ ਹੈ ਸਰ, ਤੁਸੀਂ ਆਪ ਦੇਖੋ, ਅਸੀਂ ਵੀ ਪੜ੍ਹੇ ਲਿਖੇ ਲੋਕ ਹਾਂ।
ਪਲੀਜ਼।
ਅਸੀਂ ਸਾਡਾ ਦੇਖੋ ਕਿੰਨੀ ਗਲਤ ਗੱਲ ਇਹਨਾਂ ਨੇ ਕਹੀ, ਕਹਿੰਦੇ ਕਹਿੰਦੇ ਤੁਹਾਡਾ ਜਸ਼ਨ ਹੋ ਗਿਆ। ਸਾਡਾ ਕੋਈ ਜਸ਼ਨ ਨਹੀਂ ਹੋਇਆ, ਸਾਡੇ ਬੱਚੇ ਮਰ ਗਏ। ਤੁਸੀਂ ਬੋਲੇ ਹੋ।
ਮੈਂ ਜਸ਼ਨ ਨਹੀਂ ਕਿਹਾ, ਮੈਂ ਕਿਹਾ ਜੋ ਤੁਹਾਡਾ ਮੈਸੇਜ ਆਣਾ ਹੀ ਚਲੇ ਗਿਆ।
ਇਹ ਕਿਹਾ ਮੈਂ, ਜਸ਼ਨ ਨਹੀਂ ਕਹਿ ਰਿਹਾ।
ਗਲਤ ਗੱਲ ਹੈ ਜੀ, ਗਲਤ ਗੱਲ ਹੈ ਵੀਰ ਮੇਰੇ।
ਨਹੀਂ, ਕੋਈ ਗਲਤ ਨਹੀਂ ਗਾ, ਸਾਨੂੰ ਪਤਾ ਸੀ ਕੀ ਕਹਿਣਾ।
ਤੁਸੀਂ ਵੀ ਪਾਣੀ ਪੀਂਦੇ ਹੋ, ਸਾਡੇ ਤੁਹਾਡੇ ਬੱਚੇ ਵੀ ਪੀਂਦੇ ਆ।
ਅਸੀਂ ਵੀ ਪੀਂਦੇ ਹਾਂ। ਮੈਂ ਤਾਂ ਕਹਿ ਰਿਹਾ ਵੀ ਤੁਹਾਡਾ ਹੋ ਗਿਆ ਜਿਹੜਾ ਮੈਸੇਜ ਜਾਣਾ ਹੀ ਚੱਲ ਗਿਆ।
ਨਹੀਂ, ਕੋਈ ਹੋਇਆ ਨਹੀਂ ਜੀ, ਜਦੋਂ ਤੱਕ ਖਤਮ ਨਹੀਂ ਹੁੰਦਾ।
ਬਿਠਾਓ ਬੇਟਾ, ਬਿਠਾਓ ਇਹਨਾਂ ਨੂੰ, ਬਿਠਾਓ।
ਲੋ ਜੀ, ਅਰੈਸਟ ਪੈ ਰਹੀ ਆ ਲੇਡੀਜ਼ ਦੀ ਵੀ, ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਜਿੰਨਾ ਵੀ ਪ੍ਰੋਟੈਸਟ ਵੀ
ਅਸੀਂ ਸ਼ਾਂਤਮਈ ਆ, ਸਾਨੂੰ ਛੇੜ ਨਹੀਂ
ਆ ਤੁਸੀਂ ਮੈਨੂੰ ਨਹੀਂ ਫੜ ਸਕਦੇ।
ਬੇਟੇ, ਭੈਣ ਜੀ ਨੂੰ ਬੇਨਤੀ ਕਰੋ ਬੱਸ 'ਚ ਬਿਠਾਓ,
ਸਕਦੇ ਤੁਸੀਂ।
ਭਾਈ ਸਾਹਿਬ, ਭਾਈ ਸਾਹਿਬ ਰੁਕੋ।
ਬਿਠਾਓ।
ਪੜ੍ਹੇ ਲਿਖੇ ਲੋਕ ਪੀਸਫੁਲੀ ਪ੍ਰੋਟੈਸਟ ਕਰ ਰਹੇ, ਕਿਸੇ ਕੋਈ ਡਾਂਗਾ ਨਹੀਂ ਹੈਗੀਆਂ ਇੱਥੇ, ਪਰ ਅੱਜ ਅਰੈਸਟ ਪਾਈ ਜਾ ਰਹੀ ਆ, ਕਿਸੇ ਨੂੰ ਵੀ ਕਹਿੰਦੇ ਇੱਥੇ ਨਹੀਂ ਖੜਨ ਦਿੱਤਾ ਜਾਊਗਾ।
ਚਾਰ ਮਹੀਨੇ ਹੋ ਗਏ, ਦੱਸਿਆ ਤਿੰਨ ਦਸੰਬਰ ਨੂੰ ਅਸੀਂ ਆਵਾਂਗੇ। ਚਾਰ ਮਹੀਨੇ ਹੋ ਗਏ, ਚਾਰ ਮਹੀਨੇ, ਹੁਣ ਪੁਲਿਸ ਆ ਗਈ ਹੈ। ਅਸੀਂ ਨਹੀਂ ਆਵਾਂਗੇ। ਨਹੀਂ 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 ਨਹੀਂ।
Do not touch me like that. It ਬਹੁਤ ਵੱਡੀ ਗੱਲ ਬਣ ਬਹੁਤ ਵੱਡੀ ਗੱਲ ਬਣ ਜੂ। ਮੈਨੂੰ ਨਾ ਟੱਚ ਕਰੋ, ਦੂਰ ਹੋ ਜਾਓ, ਮੈਨੂੰ ਟੱਚ ਨਾ ਕਰੋ, ਮੈਨੂੰ ਟੱਚ ਨਾ ਕਰੋ।
ਮੈਂ ਕੋਈ ਉਹਨਾਂ ਕੋਲ ਕੁਝ ਵੀ ਨਹੀਂ ਹੈਗਾ। ਪੀਸਫੁਲ ਪ੍ਰੋਟੈਸਟ ਦੇ ਵਿੱਚ ਆਪਾਂ ਕੁਝ ਵੀ ਨਹੀਂ, ਇੱਕ ਬੰਦਾ ਖੜਾ ਆ, ਡੈਮੋਕ੍ਰੇਸੀ ਆ।
ਚਲੋ ਬਾਬਾ ਜੀ, ਚਲੋ ਚਲੋ, ਬੈਠੋ ਬੈਠੋ।
ਸੋ ਅਰੈਸਟਾਂ ਪਾਈਆਂ ਜਾ ਰਹੀਆਂ ਜੀ ਪੀਸਫੁਲੀ ਪ੍ਰੋਟੈਸਟ ਦੇ ਵਿੱਚ, ਕਿਸੇ ਨੂੰ ਵੀ ਇੱਥੇ ਖੜਨ ਨਹੀਂ ਦਿੱਤਾ ਜਾਊਗਾ। ਸੋ ਲੇਡੀਜ਼, ਸੋ ਕੱਲੇ ਕੱਲੇ ਪ੍ਰੋਟੈਸਟ ਵਾਲੇ ਨੂੰ ਧੂ ਕੇ ਬਾਹਰ ਲਿਆਂਦਾ ਜਾ ਰਿਹਾ ਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਹੋਇਆ ਲੇਡੀਜ਼ ਦੀ ਅਰੈਸਟ ਪੈ ਰਹੀ ਆ। ਤੁਸੀਂ ਇਹ ਤਸਵੀਰਾਂ ਅੱਜ ਲੁਧਿਆਣੇ ਦੀਆਂ ਦੇਖ ਰਹੇ ਹੋ ਜੀ। ਬੱਸਾਂ 'ਚ ਧੂ ਧੂ ਕੇ ਬਿਠਾਇਆ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ, ਜਿਨ੍ਹਾਂ ਨੂੰ ਖਿੱਚ ਕੇ ਗੱਡੀ 'ਚ ਬਿਠਾਇਆ ਜਾ ਰਿਹਾ, ਅਰੈਸਟ ਪਾਈ ਜਾ ਰਹੀ ਆ ਜੀ। ਸੋ ਇਹ ਲੁਧਿਆਣਾ ਵੇਰਕਾ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਇਸ ਟਾਈਮ। ਉਹ ਉਹ ਭਾਜੀ ਆ ਆ ਮੀਡੀਆ ਵਾਲਾ ਯਾਰ,
ਸਵੇਰ ਦਾ ਲੱਗਾ ਯਾਰ।
ਆਪਣੇ ਨਾਲੇ ਵੀ ਕਰ ਦਿੰਦੇ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਅਸੀਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਉਹ ਕਰ ਦਿੰਦੇ ਆ।
ਸੋ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ। ਸੋ ਵੱਡੀ ਕਾਰਵਾਈ ਕਰਦੇ ਪੁਲਿਸ ਪ੍ਰਸ਼ਾਸਨ ਦੇ ਲੋਕ। ਸੋ ਬਿਲਕੁਲ ਵੀ ਕਹਿੰਦੇ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਲੁਧਿਆਣਾ ਸ਼ਹਿਰ ਦਾ। ਸੋ ਸਾਡੀ ਰਿਸਪੌਂਸਿਬਿਲਟੀ ਆ।